ਭੇਡ ਥਣੀ ਬੱਕਰੀ ਦਿਖਾ ਦਾਂਗੇ ਜੀ।
ਭੇਡ ਥਣੀ, ਚਲੋ ਬਾਅਦ 'ਚ।
ਬਾਕੀ ਇਹ ਬੱਕਰੀ ਆਪਣੇ ਚੋਣੀ ਤੇ ਜੀ ਦੁੱਧ ਚਬਾਈ ਚ ਜੀ।
ਹਾਂ
ਬਾਈ ਬੱਕਰੀ ਉਦੋਂ ਹੋ ਗਈ ਥੋੜੀ ਬਿਮਾਰ।
ਹੂੰ
ਜਿਹੜੇ ਕਹਿੰਦੇ ਨੇ ਵੀ ਜਿਆਦੇ ਵੱਡੇ ਥਣ ਵਾਲੀਆਂ ਦੁੱਧ ਦਿੰਦੀਆਂ ਨੇ ਵੱਧ, ਆਹ ਬੱਕਰੀ ਤੁਸੀਂ ਥਣ ਦੇਖ ਲਓ।
ਹਾਂ। ਇਹ ਬਈ ਭੇਡ ਵਾਂਗੂ ਥਣ ਨਾ ਜਾਵੇ ਯਾਰ।
ਹਾਂ ਜੀ, ਦੇਖ ਸਕਦੇ ਹੋ।
ਛੱਡੀ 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 ਲੈ ਵੀ ਦੇਖ ਸਕਦੇ ਹੋ ਕਿ ਭੇਡ ਵਾਂਗੂ ਹੋ ਜਾਵਾ ਬਈ।
ਕੋਈ ਥਣ ਨੇ ਦੁੱਧ ਨਹੀਂ ਦੇਣਾ, ਬੱਕਰੀ ਦੇ ਅੰਦਰ ਨੇ ਦੁੱਧ ਦੇਣਾ, ਉਹਦੀ ਖੁਰਾਕ ਨੇ ਦੁੱਧ ਦੇਣਾ ਜੀ।
ਥੱਲੇ ਬਹਿ ਕੇ ਦਿਖਾ, ਥੱਲੇ ਬਹਿ ਕੇ ਸਮਾਰ ਕੇ। ਠੀਕ ਆ।
ਹਾਂ, ਜਿਹੜੇ ਕਹਿੰਦੇ ਨੇ ਇਹ ਪਹਿਲੇ ਸੂਏ ਸੂਈ, ਹੁਣ ਦੂਜੇ ਸੂਏ ਗੱਭਣ ਜੀ ਤਿੰਨ ਮਹੀਨੇ ਨੂੰ।
ਕਿਵੇਂ ਆ ਇਹ? ਦੂਜੇ ਸੂਏ ਗੱਭਣ ਆ ਗਈ। ਦੁੱਧ ਕਿੰਨਾ ਦਿੱਤਾ ਸੀ ਬਈ ਇਹਨੇ?
ਹਾਂ, ਹੁਣ ਦੋ ਇਹਨੇ ਥੱਲੇ ਢਾਈ ਕਿਲੋ ਦੋ ਟਾਈਮਾਂ ਦੁੱਧ ਕੱਢਿਆ ਜੀ ਅਸੀਂ।
ਇੰਨਾ ਸਾਲਾ ਯਕੀਨ ਨਹੀਂ ਆਉਂਦਾ ਬਈ।
ਹਾਂ ਜੀ, ਇਹ ਜਮੀ ਬੋਝਾਂ ਦੀ ਆ ਜੀ, ਇੱਥੇ ਹੁੰਦੀ ਆ ਜਦੋਂ ਚੱਡਾ ਬਣਦਾ ਇਹਦਾ ਇੱਥੇ, ਆਹ ਚੀਜ਼ ਜਮੀ ਖਾਲੀ ਹੋ ਜਾਂਦੀ ਇਹਦੀ।
ਹਾਂ ਹਾਂ। ਅੱਛਾ। ਹਾਂ ਠੀਕ ਆ।
ਹਾਂ, ਇਹ ਚੀਜ਼ਾਂ ਦਾ ਮੁੱਲ ਹੈ ਜੀ, ਗੋਸ਼ਤ ਖੋਰੇ ਚੱਡੇ ਨਾ ਰੱਖੋ।
ਠੀਕ ਆ। ਹਾਂ,
ਚੱਡਾ ਜਿਵੇਂ ਉੱਥੇ ਹੀ ਰਹਿੰਦਾ ਬੱਕਰੀ ਦੇ ਥਣਾ ਥਣਾ 'ਚ ਦੁੱਧ ਹੈ, ਉਹ ਦੁੱਧ ਨਹੀਂ ਹੈਗਾ ਜੀ ਬੱਕਰੀ ਥੱਲੇ।
ਥਾਣਾ ਥਾਣਾ ਦੁੱਧ ਆ। ਠੀਕ ਆ।
ਜਮੀ ਝਾੜ ਜਿਹਾ ਬੁਝਾ ਜੇ ਜਿਹੜੀ, ਉਹ ਬੱਕਰੀ ਨੂੰ ਅਸੀਂ ਬੱਕਰੀ ਮੰਨਦੇ ਹਾਂ।
ਜਾਂ ਠੀਕ ਆ, ਜਮੀ ਜਾਣੀ ਕਿ ਜ਼ੀਰੋ ਹੋ ਜੇ।
ਜਮੀ ਜ਼ੀਰੋ ਹੋ ਜੇ ਜੀ, ਚੱਡਾ ਨਾ ਹੋਵੇ ਬੱਕਰੀ ਦੇ।
ਹੂੰ ਠੀਕ ਆ।
ਹਾਂ, ਉਹ ਬੱਕਰੀ ਨੂੰ ਅਸੀਂ ਬੱਕਰੀ ਮੰਨਦੇ ਹਾਂ।
ਲੈ ਵੀ ਦੇਖ ਸਕਦੇ ਹੋ ਕਿ ਥਾਣੇ ਦੇ ਭੇਡ ਵਾਂਗੂ ਨੇ ਬਾਈ, ਜਿਵੇਂ ਭੇਡ ਦੇ ਹੁੰਦੇ ਨੇ ਨਾ।
ਹਾਂ ਜੀ ਹਾਂ, ਬਾਕੀ ਚੋ ਵੀ ਦਵਾਂਗੇ ਜੀ, ਜੇ ਕਿਸੇ ਨੂੰ ਸ਼ੱਕ ਹੋਵੇ ਆਪਾਂ ਮੁਕਾਬਲਾ ਧਰੇ ਕੋਈ ਬੰਦਾ ਬੱਕਰੀ ਸੂਈ ਹੋਵੇ, ਆਪਾਂ ਚੋ ਵੀ ਦਵਾਂਗੇ ਜੇ ਕੋਈ ਕਹਦੇ ਵੀ ਥਣ ਭੇਡ ਥਣੀ ਬੱਕਰੀ ਚੋਤੀ।
ਦੁੱਧ ਬਹੁਤ ਆ ਬਾਈ, ਕਹਿੰਦਾ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਕਾਹਨੂੰ ਮੁਕਾਬਲਾ ਕਰਨਾ, ਛੱਡ ਪਰਾਂ ਤੂੰ ਹੋਰ ਦੁਕਾਨ। ਨਹੀਂ ਨਹੀਂ ਨਹੀਂ, ਕੋਈ ਮੁਕਾਬਲਾ ਨਹੀਂ ਕਰਨਾ ਯਾਰ।
ਹਾਂ ਜੀ ਹਾਂ, ਨਾ ਉਹ ਗੱਲ ਹੈ ਜੀ ਵੀ ਕਈ ਵਾਰ ਕਹਿ ਦਿੰਦਾ ਬੰਦਾ।
ਹਾਂ ਹੂੰ ਹਾਂ।